ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਉਹਦੇ ਕਰਦੇ ਸੈੱਟ ਆ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਸਵੇਰੇ ਸਵੇਰੇ ਫੋਨ ਆਈ ਜਾਂਦੇ ਆ। ਮੰਨ ਕੇ ਚਲੋ ਵੀ ਕੋਟਲੀ ਤੋਂ ਚੱਕੇ ਹੀ ਨਹੀਂ, ਪਤਾ ਹੀ ਨਹੀਂ ਲੱਗਿਆ। ਹੁਣ ਕਿੱਲੇ ਵਾਲੀ ਵਾਲੇ ਮੁੰਡੇ ਦਾ ਫੋਨ ਆਇਆ ਹੈਗਾ ਤੇ ਕਹਿੰਦਾ ਵੀ ਆ ਜਾ ਬਈ, ਇੱਥੇ ਆਪਾਂ ਦੇਖ ਲੈਂਦੇ ਹਾਂ, ਇੱਕ ਹੋਰ ਕਬੂਤਰ ਉੱਡਿਆ, ਕਹਿੰਦਾ ਇੱਥੇ ਇੱਕ ਹੋਰ ਫਿਰਦਾ ਹੈਗਾ, ਪਤਾ ਨਹੀਂ ਟੰਡਾ ਡੁੰਡਾ ਉਹਦੇ ਕਹਿੰਦੇ। ਮੈਂ ਚੱਲ ਦੇਖ ਲੈਂਦੇ ਵੀ ਕੀ ਹਿਸਾਬ ਕਿਤਾਬ ਹੈ। ਤੇ ਬਸ ਉੱਠਦੇ ਆ ਬਾਬੇ ਹੁਣ ਪੀ ਕੇ ਚਾਹ ਤੇ ਬਸ ਚੱਲਦੇ ਆ ਉਸ ਪਿੰਡ, ਭਾਲਦੇ ਆ ਚੱਲ ਕੇ ਯਾਰ, ਦੇਖਦੇ ਆ ਹਨਾ। ਘਰੇ ਘੁਰੇ ਕੋਈ ਚੱਕਰ ਨਹੀਂ, ਘਰੇ ਨਹੀਂ ਕੱਢਦੇ ਕੁੱਟਦੇ ਬਈ। ਉਹ ਬੱਚੇ ਭਾਲ ਕੇ ਆਉਣੇ ਆ ਆਪਣੇ, ਕਿੱਥੇ ਆਸੇ ਪਾਸੇ ਦੇ ਪਿੰਡਾਂ 'ਚ ਭਾਲਦੇ ਨੇ। ਟਾਈਮ ਹੋ ਗਿਆ ਲਗਭਗ ਨੌ ਵੱਜ ਗਏ ਤੇ ਕੋਈ ਖਬਰ ਨਹੀਂ ਆਈ। ਮੈਂ ਘਰੇ ਹੋਰ ਫੋਨ ਲਾਇਆ, ਕਹਿੰਦੇ ਯਾਰ ਕਬੂਤਰੀ ਉੱਡੀ ਨਹੀਂ ਯਾਰ। ਮੈਂ ਕਿਹਾ ਭੈਣ ਚੋ ਇੱਕ ਹੀ ਮਿਲ ਜੇ, ਇੱਕ ਹੀ ਮਿਲ ਜੇ, ਉਹੀ ਬਹੁਤ ਆ। ਸੱਚ ਤੁਹਾਨੂੰ ਪਿੰਡ ਤਾਂ ਦੱਸਣਾ ਹੀ ਭੁੱਲ ਗਿਆ ਸੀ ਕਿੰਨੇ ਗਾਏ ਸੀ ਕੱਲ੍ਹ ਅਸੀਂ। ਸਾਰੇ ਪਿੰਡ ਗਿਣਾਵਾਂ ਕਿੱਥੋਂ ਦੀ ਕਿੱਥੋਂ? ਬਾਦਲ, ਮਿਠੜੀ, ਸਿੰਘੇ ਵਾਲਾ, ਫਿਰ ਸਿੰਘੇ ਵਾਲੇ ਤੋਂ ਮਿਠੜੀ, ਮਿਠੜੀ ਤੋਂ ਕੋਟਲੀ, ਕੋਟਲੀ ਤੋਂ ਗੱਗੜ, ਗੱਗੜ ਤੋਂ ਕਾਲਚਰਾਣੀ, ਕਾਲਚਰਾਣੀ ਤੋਂ ਫੇਰ ਬਾਦਲ, ਬਾਦਲੋਂ ਮਹਿਣੇ, ਮਹਿਣਿਓਂ ਖਿਓ ਵਾਲੀ, ਖਿਓ ਵਾਲੀਓਂ ਭਾਗੂ, ਭਾਗੂ ਤੋਂ ਵਾਣ ਵਾਲੀ, ਵਾਣ ਵਾਲੀ ਤੋਂ ਪੰਜਾਬਾ, ਪੰਜਾਬੇ ਤੋਂ ਸਿੱਖ ਵਾਲਾ, ਸਿੱਖ ਵਾਲੀ ਤੋਂ ਕੱਖਾਂ ਵਾਲੀ, ਕੱਖਾਂ ਵਾਲੀ ਤੋਂ ਫੇਰ ਪੰਜਾਬਾ, ਪੰਜਾਬੇ ਤੋਂ ਲੰਬੀ, ਫੇਰ ਲੰਬੀ ਤੋਂ ਖਿਓ ਵਾਲੀ, ਖਿਓ ਵਾਲੀ ਤੋਂ ਫੇਰ ਬਾਦਲ, ਬਾਦਲੋਂ ਫੇਰ ਗੱਗੜ, ਗੱਗੜੋਂ ਫੇਰ ਕੋਟਲੀ, ਫੇਰ ਕੋਟਲੋਂ ਗੱਗੜ, ਗੱਗੜੋਂ ਬਾਦਲ, ਬਾਦਲੋਂ ਮਾਨਾ। ਤੇ ਇਧਰਲੇ ਪਿੰਡ ਤੁਹਾਨੂੰ ਗਿਣਾਵਾਂ ਜਿਹੜੇ ਦਵਣੀ ਤੇ ਸੁਖਜਿੰਦਰ ਵਰਗਿਆਂ ਨੇ ਭਾਲੇ ਆ। ਜੰਗੀ ਰਾਣਾ, ਬੰਬੀਹਾ, ਰਾਇਕੇ, ਬੀਦੋ ਵਾਲੀ, ਲਾਲ ਬਾਈ, ਮਾਊਆਣਾ ਤੇ ਆਪਣਾ ਮਾਊਆਣਾ ਤੇ ਅਵਲ ਖਰਾਣਾ। ਇੰਨੇ ਪਿੰਡਾਂ 'ਚ ਬਈ ਕਬੂਤਰ ਦੇਖਤੇ ਤੁਸੀਂ ਹਨਾ, ਸਮਝ ਲਓ। ਤੇ ਇੱਕ ਕਬੂਤਰੀ ਇੱਥੇ ਆਈ, ਉਹ ਵੀ ਨਹੀਂ ਮਿਲੀ। ਤੇ ਬਾਕੀ ਮੁੱਕਦੀ ਗੱਲ ਇੱਕ ਹੋਰ ਹੈ, ਭਰਾ ਆਪਣੇ ਜਿਹੜੇ ਵੀ ਪਿੰਡ ਕਬੂਤਰ ਜਾਂਦੇ ਆ, ਕਿਤੇ ਵੀ ਜਾਣ ਯਾਰ, ਭਾਵੇਂ ਦੀ ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਟੱਪ ਜਾਣ, ਲਗਭਗ ਸਾਰੇ ਜਾਣਦੇ ਹੀ, ਇਹੋ ਜਿਹੀ ਕੋਈ ਗੱਲ ਨਹੀਂ ਆਪਾਂ ਨੂੰ ਹਨਾ। ਤੇ ਬਾਈ ਬਣੇ ਨਾ ਮੰਨ ਕੇ ਚੱਲੋ ਵੀ ਅਸੀਂ ਮੰਗਦੇ ਨਹੀਂ ਕਿ ਕਬੂਤਰ ਤੁਹਾਡੇ ਤੋਂ, ਠੀਕ ਹੈ ਕਿ ਨਹੀਂ? ਤੇ ਪਰ ਜੇ ਤੁਹਾਡੇ ਕੋਲੇ ਆ ਗਏ ਕਬੂਤਰ ਆਪਣੇ, ਕਿਸੇ ਵੀ ਭਰਾ ਕੋਲ ਆਪਣਾ ਕਬੂਤਰ ਆਪਣਾ ਬੱਚਾ ਜਾਂਦਾ ਹੈ, ਬਾਈ ਬਣੇ ਸਾਨੂੰ ਇੱਕ ਵਾਰੀ ਫੋਨ ਲਾ ਕੇ ਦੱਸ ਦਿਆ ਕਰੋ ਵੀ ਬਈ ਤੁਹਾਡਾ ਬੱਚਾ ਸਾਡੇ ਕੋਲੇ ਆ ਗਿਆ, ਅਸੀਂ ਰੱਖਣਾ, ਅਸੀਂ ਨਹੀਂ ਦੇਣਾ, ਠੀਕ ਹੈ ਕਿ ਨਹੀਂ? ਕਸਮ ਵਾਲੀ ਗੱਲ ਆ ਯਾਰ, ਭੈਣ ਚੋਦ ਹੋਊਗਾ ਜਿਹੜਾ ਮੰਗੇ, ਠੀਕ ਹੈ ਕਿ ਨਹੀਂ? ਅਸੀਂ ਬਈ ਖੁਸ਼ ਹੋ ਕੇ ਕਵਾਂਗੇ, ਨਾਲੇ ਵੀਡੀਓ 'ਚ ਨਾਂ ਲੈ ਕੇ ਦੱਸਾਂਗੇ ਵੀ ਆਹ ਭਰਾ ਹੈ, ਇਹਨੂੰ ਦੇਤਾ, ਬਸ ਗਿਫਟ ਹੀ ਕਰਤਾ ਰੱਖਣ ਨੂੰ। ਭਰਾ ਮੇਰੇ ਫੋਨ ਲਾ ਕੇ ਦੱਸ ਦਿਆ ਕਰੋ, ਠੱਲ ਤੇ ਨੰਬਰ ਲਿਖਿਆ ਹੁੰਦਾ। ਹੁਣ ਇੱਕ ਬਹਾਨਾ ਹੋਰ ਨਹੀਂ ਤੁਹਾਡਾ ਚੱਲਣਾ ਵੀ ਸਾਡੇ ਕੋਲ ਕਿਹੜਾ ਨੰਬਰ ਹੈ, ਤੇ ਨੰਬਰ ਠੱਲਾਂ ਸਾਰਿਆਂ ਦੇ ਪਾਂਗਾ, ਠੱਲਾਂ ਤੇ ਨੰਬਰ ਲਿਖਿਆ, ਉੱਥੋਂ ਨੰਬਰ ਪੜ੍ਹੋ, ਫੋਨ ਲਾਓ, ਸਾਨੂੰ ਦੱਸੋ ਵੀ ਬਾਈ ਤੁਹਾਡਾ ਬੱਚਾ ਸਾਡੇ ਕੋਲੇ ਆ ਗਿਆ, ਠੀਕ ਹੈ? ਤੇ ਅਸੀਂ ਰੱਖਣਾ, ਅਸੀਂ ਦੇਣਾ ਨਹੀਂ। ਅਸੀਂ ਦੂਜੀ ਗੱਲ ਨਹੀਂ ਕਹਿੰਦੇ ਤੁਹਾਨੂੰ, ਠੀਕ ਹੈ ਕਿ ਨਹੀਂ? ਸਹੁੰ ਲੱਗੇ, ਸਹੁੰ ਪਵਾ ਲਓ ਕਿਤੋਂ ਮਰਜੀ, ਅਸੀਂ ਰੱਖਣ ਨੂੰ ਛੱਡ ਦਿਆਂਗੇ, ਪਰ ਯਾਰ ਐਟਲੀਸਟ ਸਾਨੂੰ ਪਤਾ ਤਾਂ ਹੋਵੇ ਨਾ ਵੀ ਸਾਡਾ ਬੱਚਾ ਹੈ ਕਿੱਥੇ। ਸਾਡੀ ਟੈਨਸ਼ਨ ਤਾਂ ਮੁੱਕੇ ਦਿਮਾਗ ਤੋਂ ਵੀ ਗਏ ਕਿੱਧਰ, ਸਾਨੂੰ ਤਾਂ ਇਹ ਨਹੀਂ ਪਤਾ ਜਾਂਦੇ ਕਿੱਧਰ ਹੈ। ਆਹ ਚੱਕਰ ਹੈ ਬਾਈ ਬਣੇ, ਦੱਸ ਦਿਆ ਕਰੋ, ਰੱਖ ਲਿਆ ਕਰੋ ਦੱਸ ਕੇ ਯਾਰ, ਜਿਹਦੇ ਕੋਲ ਆਪਣਾ ਕਬੂਤਰ ਆ ਜੇ ਯਾਰ। ਜਮਾਂ ਮੈਂ ਹਣਾ ਉਹੀ ਫੇਰ ਤੁਹਾਨੂੰ ਆਖੂੰ ਗਾਲਾਂ ਕੱਢੇ ਤਾਂ ਤੜਕੋ ਤੜਕੇ ਨਾ ਵੀ ਮੰਗਣ ਵਾਲਾ ਕੋਈ ਕੰਮ ਨਹੀਂਗਾ। ਚਲੋ ਛੱਡੋ, ਕਰੀਏ ਲਾਈਟਾਂ ਲੂਟਾਂ ਬੰਦ। ਰਾਤ ਨਹੀਂ ਕੀਤੀਆਂ ਹੋਵੇ ਲਾਈਟਾਂ ਲੂਟਾਂ ਬੰਦ, ਰਾਤ ਤਾਂ ਜਗੀ ਜਾਂਦੀਆਂ ਸੀ ਸਾਰਿਆਂ, ਫਿਰ ਤੁਹਾਨੂੰ ਪਤਾ ਰਾਤ ਓਵਰ ਸੀ ਨਾ ਕੰਮ, ਤਾਂ ਕਰਕੇ। ਸਵੇਰ ਦੇ ਟਾਈਮ ਦੇ ਬਈ ਵੱਡੇ ਕਬੂਤਰਾਂ ਨੂੰ ਦਾਣੇ ਵੀ ਪਤੇ ਲੱਗਦੇ ਆ ਤੇ ਬੱਚਾ ਬੁੱਚਾ ਕੋਈ ਨਹੀਂ ਬਾਹਰ ਕੱਢਦੇ ਅੱਜ। ਅੱਜ ਦਾ ਦਿਨ ਹੋਰ ਬੱਚਿਆਂ ਨੂੰ ਫਾਈਂਡ ਕਰਦੇ ਆ ਚੱਲ ਕੇ। ਪਹਿਲਾਂ ਤਾਂ ਕੋਟਲੀ ਚੱਲਦੇ ਆ ਬਸ ਆਪਾਂ, ਇੱਧਰ ਸਾਰਾ ਸੈਟਿੰਗ ਨਿਬੇੜ ਕੇ ਨਾ, ਕੋਈ ਘਰੋਂ ਪੈਸੇ ਫੜ ਲਿਆਵਾਂ ਦੋ, ਹੈ ਨਹੀਂ ਰੁਪਈਏ ਯਾਰ, ਤੇਲ ਪਾਉਣ ਨੂੰ ਵੀ ਨਹੀਂ, ਕਿਉਂ ਗੱਪ ਜੇ ਮਾਰ। ਤੇ ਚੱਲੇ ਆ ਜੀ ਬਸ ਖੁੱਡਿਆਂ ਨੂੰ ਲੋਕ ਵਗੈਰਾ ਮੇਰੇ ਹਿਸਾਬ ਨਾਲ ਮੈਂ ਲਾ ਜਾਂਦੇ ਸਾਰਿਆਂ ਨੂੰ। ਇੱਕ ਵਾਰੀ ਮੈਂ ਹੋਰ ਚੈੱਕ ਕਰਿਆ, ਇੱਕ ਤਾਂ ਮੇਰਾ ਦਿਮਾਗ ਪਤਾ ਨਹੀਂ ਕਿੱਥੇ ਫਿਰਦਾ। ਘਰੋਂ ਸ਼ੂ ਪਾ ਲਿਆਂਦੇ ਆਪਣੇ ਛੇ ਸਾਲ ਪੁਰਾਣੇ, ਸਹੀ ਛੇ ਸਾਲ ਪੁਰਾਣੇ ਆ, ਸਹੁੰ ਲੱਗੇ। ਮੈਂ ਪਲੱਸ ਵਨ ਚ ਪਾਉਂਦਾ ਹੁੰਦਾ ਸੀਗਾ ਤੇ ਪਲੱਸ ਵਨ ਪਲੱਸ ਟੂ ਦੋ ਸਾਲ ਤੇ ਚਾਰ ਸਾਲ ਹੋ ਗਏ ਮੇਰੀ ਪਲੱਸ ਟੂ ਹੋਈ ਨੂੰ ਲਗਭਗ, ਐਂ ਦੇਖ ਲਓ ਤੁਸੀਂ, ਤੇ ਇੰਨੇ ਸਾਲ ਪੁਰਾਣੇ ਆ ਇਹ, ਠੀਕ ਹੈ ਕਿ ਨਹੀਂ? ਬਾਕੀ ਇਹਨਾਂ ਨੂੰ ਵੀ ਡਰਾਇਰ ਮਾਰ ਕੇ ਸੁਕਾ ਕੇ ਲਿਆਏ, ਗਿੱਲੇ ਪਏ ਸੀਗੇ। ਘਰ ਦੇ ਕਹਿੰਦੇ ਹੋਰ ਪਾ ਲਾ, ਮੈਂ ਕਿਹਾ ਵੀ ਹੋਰ ਨਹੀਂ ਪਾਉਣੇਗੇ, ਹੋਰ ਨਵੇਂ ਤਾਂ ਖਰਾਬ ਹੋ ਜਾਣਗੇ, ਫਿਰ ਆਪਾਂ ਪੁਰਾਣੇ ਪਾ ਕੇ ਚੱਲਦੇ ਆ, ਤਾਂ ਕਰਕੇ ਡਰਾਇਰ ਡਰੂਰ ਮਾਰ ਕੇ। ਹਾਂਜੀ ਮੇਰੇ ਵੀਰੋ, ਪਹੁੰਚ ਗਿਆ ਜੀ ਪਿੰਡ ਕੋਟਲੀ, ਰਾਤ ਵਾਲੇ ਪਿੰਡ। ਸਪੀਡ ਬਾਈ ਵਾਟਰ ਟੀਵੀ ਡਾਊਨ, ਠੀਕ ਆ ਕਿ ਨਹੀਂ? ਕੀ ਲੱਗ ਰਿਹਾ ਜੀ? ਦੇਖਦੇ ਹੋ ਇੱਕ ਵੀ? ਆਏ ਹਾਏ, ਤੇ ਚਲੋ ਕੋਈ ਨਾ, ਦੇਖਦੇ ਆ ਚੱਲ ਕੇ ਗਾਹਾਂ।
ਇੱਕ ਤਾਂ ਘਰੇ ਲੈ ਕੇ ਆਉਣਾ।
ਹਾਏ ਹੋਏ, ਸਹੀ ਗੱਲ ਹੈ। ਹਾਂ, ਕਿੱਲਿਆਂ ਵਾਲੇ ਵਾਲੇ ਮੁੰਡੇ ਵੀ ਆਏ ਹੋਏ ਆ ਬਈ, ਜਿਹੜੇ ਰਾਤ ਆਏ ਸੀ ਮਨਪ੍ਰੀਤ ਵਰਗੇ ਵਿਚਾਰੇ, ਉਹ ਵੀ ਤਾਂ ਆਪ ਉਹ ਤਾਂ ਆਪਣੇ ਤੋਂ ਕੱਲ ਵੀ ਆਪਣੇ ਤੋਂ ਪਹਿਲਾਂ ਆ ਗਏ ਸੀ ਤੇ ਅੱਜ ਵੀ ਆਪਣੇ ਤੋਂ ਪਹਿਲਾਂ ਦੇ ਆਏ ਫਿਰਦੇ ਉਹਦੇ ਇੱਥੇ ਪਿੰਡ 'ਚ। ਭਾਲੀ ਜਾਂਦੇ ਯਾਰ, ਫਿਰ ਕੋਈ ਨਾਲ ਵਾਲੇ ਪਿੰਡਾਂ 'ਚ ਗੇੜੇ ਗੂੜੇ ਮਾਰਾਂਗੇ ਹਨਾ, ਤੇ ਫਿਰ ਕਰਾਂਗੇ ਤੁਹਾਡੇ ਨਾਲ ਸ਼ੇਅਰ। ਜੀ ਮੇਰੇ ਵੀਰੋ, ਪਹੁੰਚ ਗਏ ਤਾਂ ਬੰਦੇ ਫਿਰਦੇ ਆ ਜੀ, ਕਈ ਪਿੰਡ ਗਾਹ ਜਾਂਦੇ ਅਸੀਂ ਤੇ ਬਸ ਹੁਣ ਇੱਥੇ ਛਤਰੀਆਂ ਚੱਕਦੇ ਆ ਆਪਣੀਆਂ, ਠੀਕ ਹੈ ਕਿ ਨਹੀਂ? ਤੇ ਬਸ ਵਾਪਸ ਚੱਲਦੇ ਆ। ਨਹੀਂ ਖੜੇ, ਚਲੋ ਜੀ ਚੱਲੇ ਆ ਘਰੇ ਜੀ। ਇਹ ਮੁੰਡੇ ਪਹੁੰਚ ਗਏ ਸੀ, ਇਹਨਾਂ ਨੇ ਬਹੁਤ ਸਾਥ ਦਿੱਤਾ, ਤੁਹਾਨੂੰ ਪਤਾ ਆਪਣੇ ਮਿੱਤਰ ਖਾਸ। ਉਹ ਵਿਚਾਲੇ ਆਪਣੀ ਖੰਡ ਬੈਠੀ ਹੋਈ ਹੈਗੀ, ਠੀਕ ਹੈ ਕਿ ਨਹੀਂ? ਹਾਂ, ਪਿਆਰ ਨਾਲ ਇਹਨੂੰ ਮਨੀਸ਼ ਕਹਿੰਦੇ ਆ ਅਸੀਂ, ਨਾਂ ਵੀ ਮਨੀਸ਼ ਹੀ ਹੈ ਇਹਦਾ। ਓਕੇ ਬਰੋ, ਚੱਲਦੇ ਆ ਫਿਰ। ਤੁਹਾਡੇ ਇੱਕ ਪਿੰਡ ਨੂੰ ਕਿਹੜੀ ਸੜਕ ਆਂਦੀ ਆ ਇਹ?
ਸਾਡੇ ਇੱਧਰ ਸਿੱਧੀ ਆ।
ਇਧਰੋਂ ਆਏ ਨੂੰ?
ਇੱਧਰੋਂ ਜਿੱਧਰ ਦੀ ਆਏ।
ਆ ਇਧਰ ਜਿੱਧਰ ਆਏ ਇੱਧਰ ਦੀ ਜਾਂਦੀ ਹੈ। ਓਕੇ ਚਲੋ ਬਸ ਛਤਰੀ ਚੱਕ ਲਈ ਬਰੋ ਆਪਣੀ, ਜਿਹੜਾ ਉੱਥੋਂ ਨਾ ਕੋ ਅੰਗਰੇਜ਼ ਕੇ ਘਰੇ ਪਈ ਸੀਗੀ। ਇੱਕ ਇਹਨਾਂ ਦੀ ਛਤਰੀ ਸੀ, ਉਹ ਵੀ ਸੇਮ ਹੀ ਆਪਣੇ ਨਾਲ ਦੀ, ਇਹਨਾਂ ਨੇ ਵੀ ਚੱਕ ਲਈ। ਤੇ ਬਸ ਠੀਕ ਆ ਯਾਰ, ਜੇ ਮਿਲਣਾ ਹੋਇਆ ਤਾਂ ਮਿਲ ਜੂ ਕੋਈ, ਨਹੀਂ ਤਾਂ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਚੱਲਦੇ ਆ ਘਰੋਂ ਘਰੀ ਫਿਰ, ਹੋਰ ਕੀ ਹੈ। ਓਕੇ ਬਰੋ, ਫਿਰ ਫਿਰ ਮਿਲਾਂਗੇ ਆਪਾਂ।
ਸਰ ਆ ਗਿਆ ਦੋਨਾਂ ਗੱਲ ਤੋਂ।
ਆਇਓ ਜਾਣਾ ਤਾਂ ਨਾਲ ਸਾਡੇ ਆਉਣਾ ਤਾਂ। ਆ ਗਏ ਜੀ ਘਰੇ, ਠੀਕ ਹੈ, ਤੇ ਬਸ ਆ ਗਏ। ਆ ਕੋ ਕੋਈ ਗੱਲ ਨਹੀਂ, ਵਾਟਰ ਕੁਝ ਨਹੀਂ ਪਤਾ ਲੱਗਦਾ ਕੀ ਹੋਈ ਜਾਂਦਾ, ਕੋਈ ਨਾ ਦੇਖ ਲੂੰਗਾ ਮੈਂ। ਤੇ ਇਧਰ ਗੋਸ਼ਾ ਯਾਰ ਡਾਈ ਪਏ ਤਿੰਨ ਹਨਾ, ਦੋ ਚਿੱਟੇ ਇੱਕ ਰੰਗ ਵਾਲਾ। ਘਰੇ ਤਾਂ ਮੁੜ ਕੇ ਕੀ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ, ਤੜਕੋ ਤੜਕੀ ਵੀ ਸਾਰੇ ਪਿੰਡ ਗਏ, ਤੁਹਾਨੂੰ ਦੱਸ ਕੇ ਪਹਿਲਾਂ ਗਏ ਸਿੱਧਾ ਬਾਦਲ, ਗੱਗੜ, ਕੋਟਲੀ, ਫਿਰ ਬਾਂਡੀ, ਮਾਲਾ, ਮਾਲਾਂ ਕੇ ਮਾਲਾਂ ਤੇ ਧੁੰਨੀ ਕੇ, ਕਾਲ ਚਰਾਣੀ, ਸਿੰਘੇ ਵਾਲਾ, ਮਿਹੜੀ। ਬਹੁਤ ਯਾਰ ਪੁੱਛੋ ਨਾ ਯਾਰ। ਹੁਣ ਰਿਪੋਰਟ ਆਈ ਜਾਂਦੀ ਹੈ ਇਧਰ ਰੈਕਾਂ ਕੰਨੀ ਫਿਰਦੇ ਆ ਥੋੜੇ ਜਿਹੇ ਨਾ, ਕੋਈ ਰੈਕਾਂ ਕੰਨੀ ਤੇ ਜਾ ਇਧਰ ਅੱਗੇ ਇੱਕ ਜੰਡੀਆਂ ਦੱਸਦੇ, ਉਧਰ ਪਤਾ ਕਰਦੇ ਆ, ਫਿਰ ਦੱਸਦੇ ਤੁਹਾਨੂੰ ਕੀ। ਤੇ ਘਰੋਂ ਚਾਹ ਫੜ ਲਗਈ, ਚਾਹ ਚੂ ਪੀ ਕੇ ਤੇ ਦੋ ਪਿੰਡ ਇਧਰ ਨੂੰ ਹੋਰ ਵੇਖ ਕੇ ਆਉਣਾ, ਫਿਰ ਜਾ ਕੇ ਆਪਾਂ ਚਾਹ ਰੋਟੀ ਖਾ ਪੀ ਲੱਗੇ। ਚਲੋ ਬਾਬਿਓ ਘਰ ਨੂੰ ਚੱਲਦੇ ਆ। ਤੇ ਬਸ ਹੁਣ ਆਪਣੀ ਕਪੈਸਿਟੀ ਤੋਂ ਬਾਹਰ ਹੋਇਆ ਕੰਮ। ਹੁਣ ਤਾਂ ਮੈਨੂੰ ਪਿੰਡ ਜੇ ਵੀ ਨੇੜੇ ਨੇੜੇ ਲੱਗਣ ਲੱਗ ਗਏ। ਹੁਣ ਤਾਂ ਐਂ ਲੱਗਦਾ ਵੀ ਰੈਕਾ ਵੀ ਆਹ ਖੜਾ ਹੁੰਦਾ ਤੇ ਜੰਡੀਆਂ ਵੀ ਆਹ ਖੜਾ ਹੁੰਦਾ। ਬਸ ਚੱਲਦੇ ਆ ਯਾਰ ਘਰ ਨੂੰ ਬਰੋ। ਉਹ ਗਾਲੇ ਸਾਰੇ ਪਿੰਡ ਯਾਰ, ਬਸ ਹੁਣ ਆਪਣੇ ਤੋਂ ਓਵਰ ਹੋ ਰਿਹਾ ਕੰਮ ਇਹ। ਆ ਗਏ ਬਾਬੇ ਉਹ ਘਰੇ, ਬਸ ਹੁਣ ਮੰਜਾ ਕਰ ਲਿਆ ਧੁੱਪੇ, ਰੈਸਟ ਕਰਦੇ ਆ। ਨਿਆਰਾ ਆਉਂਦਾ ਧੁੱਪੇ ਪੈ ਕੇ, ਸੇਕ ਜਾ ਵੱਜਦਾ ਨਾ ਜਦੋਂ। ਤੇ ਬਸ ਯਾਰ ਵੇਖਦਾ ਮੈਂ ਬੱਚੇ ਕੱਢਣ ਨੂੰ ਵੀ ਜੀ ਨਹੀਂ ਕਰਦਾ ਹਨਾ। ਬੱਚੇ ਬੁੱਚੇ ਯਾਰ ਵੇਹਣਾ ਸ਼ਾਇਦ ਹੀ ਕੱਢਾਂ ਬਾਹਰ, ਨਹੀਂ ਤਾਂ ਕੱਲ ਨੂੰ ਕੱਢਾਂਗੇ। ਅੱਜ ਤਾਂ ਬਸ ਸਾਰਾ ਦਿਨ ਡਿਸਮਿਸ ਕਰਤਾ ਆਪਾਂ, ਠੀਕ ਹੈ। ਉੱਠੇ ਭਾਈ, ਪਾਈਏ ਕਬੂਤਰਾਂ ਨੂੰ ਦਾਣੇ ਪਾਣੀ। ਇੱਕ ਮਿੰਟ ਸ਼ੂਸ਼ਾ ਪਾਵਾਂ ਪਹਿਲਾਂ ਤਾਂ। ਲਓ ਜੀ, ਪਹਿਲੇ ਨੰਬਰ ਤੇ ਤਾਂ ਰੱਖੀਏ ਆਪਾਂ ਬੱਚਿਆਂ ਵਾਲੇ ਪਾਸੇ ਪਾਣੀ, ਠੀਕ ਹੈ। ਇਹ ਪਾਣੀ ਧੁੱਪੇ ਰੱਖਿਆ ਪਿਆ ਸੀ ਇਹਨਾਂ ਦਾ ਢਗੋਈ ਤੇ, ਕੋਸਾ ਜਿਹਾ ਹੋ ਗਿਆ ਵਧਗਾ, ਤੇ ਘਰੋਂ ਠੰਡਾ ਲਿਆਉਣ ਦੀ ਲੋੜ ਨਹੀਂ ਪਈ ਹਨਾ, ਤੱਤਾ ਲਿਆਉਣ ਦੀ ਲੋੜ ਨਹੀਂ ਪਈ, ਸਹੀ ਠੰਡਾ ਤਾਂ ਹੁੰਦਾ ਹੀ ਹੈ। ਇੱਕ ਮਿੰਟ, ਆਇਓ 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 ਪੁੱਤ, ਖੜ ਜੋ ਸੈੱਟ ਕਰਕੇ ਰੱਖ ਦਿਆਂ ਮੈਂ। ਆਇਓ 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 ਆਇਓ। ਲਓ ਜੀ, ਇਧਰ ਦੂਜੇ ਖੁੱਡੇ 'ਚ ਰੱਖਤਾ ਬੱਚਿਆਂ ਵਾਲੇ 'ਚ ਪਾਣੀ, ਠੀਕ ਹੈ। ਤੇ ਇਹਨਾਂ ਨੂੰ ਪਾਣੀ ਪੂਣੀ ਪੀਣ ਦਿਓ ਤੇ ਆਪਾਂ ਘਰੋਂ ਤੱਤਾ ਪਾਣੀ ਲਾਈਏ। ਤੇ ਉਹ ਪੀਪੀ ਪਈ ਆ, ਉਹ ਵੀ ਤਿਆਰ ਕਰਦੇ ਆ ਵੱਢ ਕੇ ਬਈ ਯਾਰ। ਉਹ ਪਈ ਸਾਹਮਣੇ, ਉਹ ਇੱਕ ਖੁੱਡੇ ਰੱਖ ਦਿਆ ਕਰਾਂਗੇ ਜਾਂ ਤਾਂ ਇੱਧਰ ਰੱਖ ਦਿਆ ਕਰਾਂਗੇ ਬੈਠ ਕੇ ਚ। ਨਾਲੇ ਇੱਧਰ ਦੋ ਕੁ ਬੱਚਿਆਂ ਦੇ ਠੱਲਾਂ ਪਾਉਣੀਆਂ ਸੀ, ਸੱਚ ਯਾਦ ਆ ਗਿਆ ਮੇਰੇ, ਤੇ ਉਹਨਾਂ ਦੇ ਠੱਲਾਂ ਵੀ ਪਾ ਦਗੇ ਆਪਾਂ। ਇੱਧਰ ਪਾ ਦਗੇ ਦੋ ਬੱਚਿਆਂ ਦੇ ਠੱਲਾਂ ਆਪਾਂ। ਆਹ ਖੰਡ ਬਾਹਰ ਮਾੜਾ ਜਿਹਾ ਦਿਖਾ ਕੇ ਇਹਨਾਂ ਦੇ ਖੱਬੇ ਪੈਰਾਂ 'ਚ ਪਾ ਦੇਵਾਂਗੇ। ਆਹ ਦੇਖੋ, ਇਹਦੇ ਪਾਤੀ ਆਪਾਂ ਦੋ ਸੌ ਛੱਬੀ ਨੰਬਰ ਠੱਲ ਇਹ ਬੱਚੇ ਦੇ, ਤੇ ਇਹਦੇ ਭਰਾ ਦੇ ਪਾਤੀ ਭਾਈ ਆਪਾਂ ਦੋ ਸੌ ਸਤਾਈ ਨੰਬਰ ਠੱਲ, ਠੀਕ ਆ। ਦੋ ਬੱਚਿਆਂ ਦੇ ਇੱਧਰ ਪਾ ਦੇਗਾ ਤੇ ਇੱਕ ਠੱਲ ਆਹ ਚੱਕ ਲਈ ਆਪਾਂ। ਖੜ ਜਾ ਇੱਕ ਮਿੰਟ, ਪਰ ਮੈਨੂੰ ਆ ਕਰ ਲੈਣ ਦਿਓ। ਇੱਕ ਸੌ ਛਿਆਸੀ ਨੰਬਰ ਇਹ ਬੈਠ ਕੇ ਬੈਠ ਬੱਚਾ ਬੈਠਾ ਤੇ ਉਹਦੇ ਪਾ ਕੇ ਉਹਨੇ ਚੱਲ। ਇੱਕ ਬੱਚਾ ਇੱਧਰ ਹੈ, ਉਹ ਵੀ ਚੱਕ ਲਿਆ ਆਪਾਂ। ਹਾਂ, ਉੱਠ ਬੈਠਾ ਹੀ ਕਰਦਾ ਐ, ਉੱਠ ਕੇ ਭੱਜ ਕੇ ਵਿਖਾ। ਇਹ ਇੱਥੇ ਤਾਂ ਹੈ, ਉਹਨੂੰ ਲਾ ਲਾ ਮੈਂ ਖੜ ਚ ਤੇ ਵੈਸੇ ਛੋਟਾ ਹੀ ਸੀਗਾ ਹਜੇ ਯਾਰ ਇਹ ਤਾਂ। ਚਲੋ ਪਾ ਹੀ ਦਿੰਦਾ ਯਾਰ ਛੋਟੇ ਨੂੰ ਕੀ, ਬਹੁਤ ਵੱਡਾ ਹੈ। ਮੁੜ ਕੇ ਨਾ ਜਿੰਨਾ ਯਾਰ ਇਹ ਮੈਨੂੰ ਲੱਗਦਾ ਗੋਲਾ ਨਿਕਲੂਗਾ ਹੀ ਯਾਰ, ਹਨਾ? ਕਾਲਾ ਨਹੀਂ ਲੱਗਦਾ ਸਾਰਾ। ਚਲੋ ਵੱਡਾ ਹੋਏ ਦੇਖਾਂਗੇ ਕਿਹੋ ਜਿਹਾ ਬਣਦਾ। ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਰੈਡੀ ਹੈ ਜੀ ਕਬੂਤਰਾਂ ਦਾ। ਪਹਿਲਾਂ ਚੱਲ ਗਏ ਜੀ ਆਪਾਂ ਬੱਚਿਆਂ ਘਰੇ, ਠੀਕ ਹੈ ਕਿ ਨਹੀਂ? ਤੇ ਬੱਚੇ ਨੂੰ ਪਾ ਕੇ ਬੱਚਿਆਂ ਨੂੰ ਦਾਣੇ। ਖੜ ਜਾਓ, ਮੈਂ ਪਰਲੀ ਟਰੇ ਬਾਹਲੀ ਭਰਤੀ ਯਾਰ, ਕਿਉਂਕਿ ਇੱਧਰਲੇ ਖੁੱਡੇ 'ਚ ਪਹਿਲਾਂ ਵੱਧ ਬੱਚੇ ਸੀ ਨੇ, ਬਾਹਲਾ ਖਾਂਦੇ ਸੀ। ਫਿਰ ਮੈਂ ਸੋਚਿਆ ਯਾਰ ਅੱਜ ਤਾਂ ਬੱਚੇ ਹੀ ਪੰਜ ਘੱਟ ਗਏ, ਅੱਜ ਇੰਨੀ ਟਰੇ ਕਾਹਤੋਂ ਭਰੀ ਹੈਗੀ? ਸਗੋਂ ਦੀ ਹੁਣ ਤਾਂ ਕੰਮ ਇਕੁਅਲ ਜਿਹਾ ਹੀ ਹੋ ਗਿਆ। ਇੱਕ ਮਿੰਟ ਖੜ ਜਾਓ। ਆ ਪਤੰਦਰ ਦੇ ਨਹਾ ਆਟੇ ਦੂ ਪਹਿਲਾਂ ਵੀ ਪਾਣੀ ਪੀਣ ਨੂੰ ਪਾਇਆ ਕਿ ਨਹਾਉਣ ਨੂੰ ਪਾਇਆ ਤੁਹਾਡੇ ਗਲੱਕੋ ਪਹਿਲਾਂ ਤਾਂ। ਆਇਓ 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 ਪੁੱਤ। ਕੀ ਯਾਰ, ਮੈਨੂੰ ਤਾਂ ਲੱਗਦਾ ਦੂਰੇ ਯਾਰ ਪਾਉਣਾ ਪਊਗਾ। ਖੜ ਜਾਓ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਹੁਣ ਆਪਾਂ, ਬਸ ਪਤਾ ਨਹੀਂ ਕਿੱਥੇ, ਬਸ ਇੱਧਰ ਨੂੰ ਜਾਂਦੇ ਆ ਕਰਾਂ ਬਾਦਲ ਤੋਂ ਪਰਾਂ ਤੇ ਲਿਆਉਣੇ ਆ ਭਾਲ ਕੇ ਪੀਪੀਆਂ ਰਬੜ ਦੀਆਂ ਖੁੱਡਿਆਂ 'ਚ ਰੱਖਣ ਨੂੰ, ਠੀਕ ਹੈ। ਦੋ ਤਿੰਨ ਤਾਂ ਹੈਗੀਆਂ ਆਪਣੇ ਕੋਲੇ ਤੇ ਬਸ ਲਗਭਗ ਦੋ ਤਿੰਨ ਪੀਪੀਆਂ ਹੋਰ ਚਾਹੀਦੀਆਂ ਆਪਾਂ ਨੂੰ, ਠੀਕ ਹੈ। ਤੇ ਉਹ ਇੱਥੋਂ ਕਿਤੇ ਕਬਾੜ ਦੇ ਢੇਰ 'ਚ ਜਾ ਵੜਾਂਗੇ, ਜਿਵੇਂ ਪਹਿਲਾਂ ਗਏ ਸੀਗੇ, ਤੇ ਕਿਤੋਂ ਭਾਲ ਕੇ ਚੱਕ ਲਿਆਵਾਂਗੇ ਬਾ, ਠੀਕ ਹੈ ਕਿ ਨਹੀਂ? ਵਿਹਲੇ ਸੀਗੇ ਮੈਂ ਤਾਂ ਕਰ। ਹੋਰ ਬਾਬਾ ਜੀ? ਹਾਂਜੀ, ਲਾਤਾ ਜੀ ਬਾਬੇ ਦੇ ਵੀ ਚੱਕ। ਹਾਂਜੀ, ਆ ਗਏ ਜੀ ਨਰਕ 'ਚ। ਹਾਂਜੀ, ਨਰਕ ਦਾ ਦਰਵਾਜ਼ਾ ਖੁੱਲ ਗਿਆ ਐ ਲੱਗਦਾ ਸੱਚੀ, ਹਨਾ ਓਏ?
ਤੇਰੇ ਤੇਰੇ ਤੇ ਸਾਈਕਲ
ਇਹ ਡੱਕਾ ਨਹੀਂ ਹੱਥ ਨਾਲ ਉੱਤੇ ਡਿੱਗੂ ਸਾਰਾ ਕੁਝ ਤੇ ਥੱਲੇ ਥੱਲੇ ਨੱਪੇ ਜਾਵਾਂਗੇ ਆਪਾਂ।
ਗਾਲ ਤੇ ਆਊ।
ਲੈਣਾ ਕੀ ਹੈ? ਪੀਪ ਪੀਪ ਹੈ ਕਿੱਥੇ ਹੈ ਇਹ?
ਫਰਿੱਜ ਚੱਲੇ ਆ ਬਈ।
ਜੇ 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 ਐਡੀ ਕੰਮ ਦਿੰਦੀ, ਇਹ ਕਿਉਂ ਲੈ ਕੇ ਆਉਂਦੇ?
ਇਹ ਬਿਨਾਂ ਕੰਪਰੈਸਰ ਤੋਂ ਹੈ। ਕੂਲਰ ਆਪਣੇ ਵੀ ਚਾਹੀਦਾ।
ਹਾਂ, ਚਾਹੀਦਾ ਤਾਂ ਇਹੋ ਜਿਹੇ ਆ, ਜਮਾਂ ਹੀ ਇਹੋ ਜਿਹੇ ਜਮਾਂ ਹੀ। ਆ ਜਿਹੜਾ ਦੋ ਚੀਜ਼ਾਂ ਆਪਾਂ ਨੂੰ ਮੁੱਢਲੀਆਂ, ਉਹ ਕੂਲਰ। ਓਏ ਆ ਦੇਖ ਓਏ ਮੰਜਾ ਓਏ।
ਮੰਜਾ, ਇਹ ਮੰਜਾ ਆ ਟੇਚੀ ਵੇਖ, ਆਪਾਂ ਨਾ ਬਾਜੀ ਤੇ ਲੈ ਕੇ ਜਾਇਆ ਕਰਾਂਗੇ ਸਮਾਨ ਪਾ ਕੇ ਸਮੱਗਰੀ ਸਾਰੀ।
ਨਹੀਂ, ਇੱਕ ਮਿੰਟ, ਸਮਾਨ ਕੇ ਪੈਸਾ ਕਹਿਣਾ ਵੀ ਭਰ ਕੇ ਲਿਆਇਆ ਕਰਾਂਗੇ।
ਪੈਸਾ ਤਾਂ ਲੈ ਕੇ ਆਉਣਾ, ਉਹ ਤਾਂ ਸਪੈਸ਼ਲ ਬਾਈਕ ਵੱਡਾ ਲੈ ਕੇ ਆਉਣਾ ਪਊ ਐਡਾ ਆਪਾਂ ਨੂੰ।
ਟੁੱਟਿਆ ਹਨਾ?
ਇਹ ਤਾਂ ਖਤਮ ਹੀ ਹੈ।
ਅੱਛਾ, ਨਹੀਂ ਮੇਰੇ ਕੋਲ ਨਿਗਾਹ ਵੱਜ ਗਈ, ਮੈਂ ਕਿਹਾ ਮੰਜਾ ਹੀ ਜੁੜ ਗਿਆ ਕਿਤੇ ਹੈ।
ਆ ਟੇਚੀ ਸਹੀ ਆਪਣੀ।
ਮੈਂ ਬਾਹਲਾ ਚੰਗਾ ਸਮਾਨ, ਜਿਹੜੇ ਤੂੰ ਜ਼ਰੂਰੀ ਵਸਤੂਆਂ ਚਾਹੀਦੀਆਂ ਸਾਰੀਆਂ, ਪਰ ਇਹਨਾਂ ਦੇ ਉਹ ਨਹੀਂ ਨਾ ਟੱਕਣੇ ਨਹੀਂ ਟੱਕ।
ਪੀਪੀਆਂ ਇੱਕ ਆ ਪਈ ਸੀ ਡੈਂਕਣ ਹੈ
ਬਾਬੇ ਕਰਾਂ ਅਸੀਂ ਭਾਲ ਲੱਗੀ ਵੀਡੀਓ ਕਰਦੇ ਬੰਦ, ਮੈਂ ਤਾਂ ਲਾ ਕੇ ਹੀ ਭੁੱਲ ਗਿਆ ਵੀ ਚੱਲੀ ਜਾਂਦੀ ਆ ਜੀ ਹਨਾ। ਤੇ ਕਰਾਂ ਅਸੀਂ ਸਮਾਨ ਭੱਲ ਕੇ ਮੁੜ ਕੇ ਘਰੇ ਹੀ ਮੁੜਨਾ, ਠੰਡ ਹੋਈ ਜਾਂਦੀ ਹੈ। ਹਾਂਜੀ, ਭਾਲ ਲਈਆਂ ਜੀ ਦਵਣੀ ਨੇ ਪੀਪੀਆਂ ਜੀ। ਨਰਕ ਦੇ ਢੇਰ ਤੇ ਖੜ ਗਿਆ ਆ ਗਈ। ਆਏ ਹਾਏ ਆਏ ਹਾਏ, ਮੈਂ ਆਖਿਆ ਹਾ ਹਾ, ਪਰ ਢੱਕਣ ਹੈ ਨਹੀਂ, ਢੱਕਣ ਹੈ ਨਹੀਂ ਕਿ ਹੈਗੇ ਢੱਕਣ? ਢੱਕਣ ਭਾਲੀ ਮੁੰਡਿਆ ਦੋਵਾਂ ਦੇ ਹੈਗੇ ਆ।
ਢੱਕਣ ਦੋਵਾਂ ਦੇ ਹੈਗੇ ਆ। ਹਾਂ,
ਬਸ ਦੋ ਤਿੰਨ ਲਿਆ ਫਿਰ ਆਪਣਾ।
ਕੋਈ ਨਾ, ਢੱਕਣ ਤਾਂ ਹੋਰ ਵੀ ਲੈ ਭਾਲ ਲਾਂਗੇ ਆਪਾਂ ਇੱਥੋਂ। ਆ ਗਈਆਂ ਜੀ ਤਿੰਨ ਐਨ ਬ੍ਰਾਂਡ ਨਿਊ ਪੀਪੀਆਂ ਬ్రో, ਬਿਲਕੁਲ ਨਵੀਆਂ ਨੁਕੀਲੀਆਂ ਧਾਰਦਾਰ। ਚੱਲ ਗਏ ਆ, ਬਾਲੀਆਂ ਚੰਗੀਆਂ ਹੀ ਮਿਲ ਗਈਆਂ ਇੰਨੀਆਂ ਚੰਗ।
ਐਨੇ ਚੰਗੀ ਮਿਲੀ ਨਹੀਂ ਆਪਾਂ ਨੂੰ ਪਹਿਲੀ ਵਾਰ ਮਿਲੀ।
ਇਹ ਵਧੀਆ ਦੋ ਸੀਨ ਕਿ ਤਿੰਨ ਸੀਨ ਕੱਢ ਜਾਣਗੇ ਇਹ ਤਿੰਨ ਸੀਨ ਆਰਾਮ ਨਾਲ ਹੀ ਹੈ।
ਚਲੋ ਚੱਲ ਗਏ ਜੀ।
ਚਲੋ ਬਾਬੇ ਚੱਲਦੇ ਆ। ਇਹ ਆਏ ਸੀਗੇ ਜੀ ਪਿੰਡ ਮਹਿਣੇ, ਠੀਕ ਹੈ। ਵਾਹਿਗੁਰੂ ਬਾਬਾ ਕਰ ਕਿਰਪਾ। ਤੇ ਹੁਣ ਲੱਗਦਾ ਤਾਂ ਵੀ ਵਾਲ ਕਟਾ ਕੇ ਆਉਣਾ, ਕਿਉਂਕਿ ਜਦੋਂ ਆਪਾਂ ਪੀਪੀਆਂ ਲੈ ਕੇ ਆਏ ਆ ਨਾ, ਉਦੋਂ ਅਮਨ ਜਮਾਂ ਵਿਹਲਾ ਬੈਠਾ ਸੀਗਾ। ਤੇ ਮੈਂ ਕਿਹਾ ਵੀ ਯਾਰ ਜੇ ਵਿਹਲਾ ਬੈਠਾ ਤਾਂ ਗੱਲ ਹੀ ਬਣ ਜੂ ਹਨਾ। ਹੁਣ ਕਟਾ ਆਉਣਾ ਭੱਜ ਕੇ ਚੱਲ ਕੇ ਆਪਾਂ। ਨਾ ਬਾਬੇ ਯਾਰ, ਦੁਕਾਨ ਹੀ ਜੜ ਕੇ ਭੱਜ ਗਿਆ ਉਹ ਤਾਂ, ਪਰ ਹੁਣ ਤਾਂ ਖੁੱਲੀ ਪਈ ਸੀ, ਹੁਣੇ ਜੜ ਕੇ ਭੱਜ ਗਿਆ। ਚਲੋ ਕੋਈ ਨਾ, ਛੱਡੋ, ਘਰੇ ਚੱਲ ਕੇ ਫੋਨ ਚਾਰਜ ਲਾ ਲੈਂਦੇ। ਆਂਦੀ ਆ ਭੱਜੀ ਟੀਮ ਕਰਕੇ ਘੰਟੇ ਨੱਬੇ ਮਿੰਟਾਂ ਦਾ ਲਾਈਵ। ਕੋਈ ਦੱਸ ਦਿਓ ਕੋਈ ਗੱਲਬਾਤ ਹੁਣ ਜਾਂਦੇ ਜਾਂਦੇ, ਕੋਈ ਗੇਮ ਪਾਣੀ ਦੇ ਜੋ ਹੈ।
ਗੇਮ ਪਾਣੀ ਦੱਸ ਦਿੰਦੇ ਆ।
ਵਾਲ ਤਾਂ ਕੱਢਣਾ ਪਊਗਾ, ਟੇਬਲੀ ਕੱਢੀ ਵਾਲ।
ਕੱਢੀ ਮਾੜਾ ਅੰਦਰ ਲੱਗ ਗਈ ਨਾ ਯਾਰ, ਕੱਢੀ ਵਾਲ ਤੇ ਮਾੜਾ ਜਰਾ।
ਨਹੀਂ,
ਨਹੀਂ ਨਹੀਂ ਯਾਰ, ਗਲਤ ਨਾ ਬੋਲਿਆ ਕਰ।
ਹੋਰ ਯਾਰ, ਗਲਤ ਨਹੀਂ ਸਹੀ ਹੋ ਗਿਆ।
ਗੱਲ ਨਾ ਬੋਲ। ਕੀ ਸਹੀ? ਹਾਂਜੀ ਮੇਰੇ ਵੀਰੋ, ਤੇ ਯਾਰ ਇੱਕ ਬਈ ਹੁਣ ਰਿਪੋਰਟ ਆਈ ਹੈ ਹਨਾ, ਵੀ ਤੁਹਾਨੂੰ ਦੱਸਿਆ ਸੀ ਐਂ ਕਰਕੇ ਵੀ ਰੱਤੀ ਕੋ ਪੱਠੀ ਇੱਕ ਜੰਡਗਾ ਕਹਿੰਦੇ ਫਿਰਦੀ ਹੈ ਕੋਈ ਗੁਲਾਬੀ ਬਗਲ ਦੀ ਰੱਤੀ। ਤੇ ਹੁਣ ਉਹ ਮੁੰਡੇ ਦਾ ਫੋਨ ਆਇਆ ਵੀ ਬਈ ਕਹਿੰਦਾ ਹੱਥ ਨੇ ਕੋਠੀ ਤੇ ਬੈਠੀ ਸੀ, ਮੈਂ ਫੜਨ ਜਾ ਵੜਿਆ ਤੇ ਕਹਿੰਦਾ ਉੱਡ ਕੇ ਬਹਿ ਗਈ ਉਹ ਟਾਵਰ ਤੇ। ਹੁਣ ਮੈਂ ਆਪਦੀ ਡਰੈਸ 'ਚ ਹੋਇਆ ਖੜਾ ਤਿਆਰ, ਮੇਰੇ ਕੋਲ ਹੈਗੀ ਬੈਟਰੀ, ਸੂਟ ਬੂਟ ਤੁਹਾਨੂੰ ਪਤਾ ਵਾ ਤੜਕੇ ਦੇ ਪਾਏ ਆ, ਬਾਹਰ ਮੈਂ ਰੱਖਿਆ ਖੋਲ, ਸਾਢੇ ਅੱਠ ਵਜੇ ਪਿਆ ਰਾਤ ਦੇ। ਹੁਣ ਮੈਂ ਸੋਚੀ ਜਾਂਦਾ ਵੀ ਮੈਂ ਜੰਡੀਆਂ ਜਾ ਕੇ ਆਵਾਂ ਕਿ ਨਾ। ਹੁਣ ਕਨਫਰਮ ਵੀ ਹੈ ਨਹੀਂ ਮੈਨੂੰ। ਉਹ ਕਹਿੰਦਾ ਵੀ ਗੁਲਾਬੀ ਬਗਲ 'ਚ ਰੰਗ ਲੱਗਿਆ, ਰੱਤਾ ਕਬੂਤਰ ਕਹਿੰਦਾ ਟਾਵਰ 'ਤੇ ਬੈਠਾ। ਮੈਂ ਹੁਣ ਯਾਰ ਟਾਵਰ 'ਤੇ ਵੀ ਚੜ੍ਹ ਜਾਂ, ਪਰ ਕਨਫਰਮ ਕਨਫਰਮੇਸ਼ਨ ਤਾਂ ਹੋਵੇ ਨਾ ਵੀ ਹਾਂ ਵਾਕਈ ਹੈਗਾ, ਫਿਰ ਤਾਂ ਮੈਨੂੰ ਜਾਣਾ ਵੀ ਸੌਖਾ ਤੇ ਮੈਨੂੰ ਚੜ੍ਹਨਾ ਵੀ ਸੌਖਾ ਟਾਵਰ 'ਤੇ, ਇਹ ਤਾਂ ਮੰਨਦੇ ਹੋ ਨਾ। ਬਾਕੀ ਦੇਖਦੇ ਯਾਰ, ਮੇਰਾ ਚਿੱਤ ਹੋਇਆ ਪਿਆ ਚੱਲ ਹੀ ਆ ਕੇ ਬਾਬੇ ਵੇਖੀਏ ਕੋਈ ਚੜ੍ਹ ਜਾਂਗੇ ਟਾਵਰ ਦੀ, ਕਿੱਡੀ ਗੱਲ ਹੈ। ਫਿਰ ਮੈਂ ਤਾਂ ਕਹਿਣਾ ਖਿੱਚ ਦਿੰਦੇ ਮੋਟਰਸਾਈਕਲ ਪਰ ਇੱਕ ਰੂਟ ਹੋਰ ਸਹੀ। ਗੱਲ ਨਹੀਂ ਤੁਹਾਡੀ ਨਹੀਂ ਆਉਂਦੀ। ਪਹੁੰਚ ਗਈ ਜੀ ਪਿੰਡ ਜੰਡੀਆ ਗੁੱਦੇ ਕੋਲੇ ਰਾਤ ਨੂੰ। ਦੇਖੋ ਕਿਹੜਾ ਟਾਈਮ ਹੈ, ਖੜਿਆ ਟਾਵਰ ਦੇ ਥੱਲੇ ਆ ਇਸ ਟਾਈਮ, ਠੀਕ ਹੈ। ਬਾਬਾ ਮੈਂ ਚੜ੍ਹਦਾ ਟਾਵਰ ਤੇ ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰੀ ਕਿਰਪਾ, ਤਾਂ ਜਾ ਕੇ ਦਿਨੇ ਕਿਹੜਾ ਕਬੂਤਰ ਬਣੂਗਾ। ਹਾਂਜੀ ਬਾਬਿਓ, ਆ ਗਈ ਜੀ ਟਾਵਰ ਤੇ, ਪਰ ਇਹ ਕਬੂਤਰ ਹੈ ਨਹੀਂ ਬਈ ਆਪਣਾ, ਇਹ ਕਬੂਤਰ ਹੋਰ ਨਿਕਲਿਆ ਆ। ਇਹ ਚਿੱਟਾ ਕਬੂਤਰ ਹੈ ਯਾਰ, ਚਿੱਟਾ ਕਬੂਤਰ ਹੈ, ਰੱਤਾ ਨਹੀਂ ਗਿਆ ਇਹ, ਠੀਕ ਹੈ ਕਿ ਨਹੀਂ? ਬਾਕੀ ਟਾਵਰ ਵੀ ਹਿੱਲੀ ਜਾਂਦਾ ਇੱਦਾਂ ਯਾਰ, ਪਤਾ ਨਹੀਂ ਟਾਵਰ ਹਿੱਲੀ ਜਾਂਦਾ ਹੈ ਕਿ ਮੈਂ ਹੀ ਕੰਬੀ ਜਾਂਦਾ, ਉਹ ਮੈਨੂੰ ਸਮਝ ਨਹੀਂ ਆਉਂਦੀ। ਤੇ ਪਰ ਇਹ ਆਪਣਾ ਕਬੂਤਰ ਹੈ ਨਹੀਂ, ਮੇਰਾ ਤਾਂ ਲੱਤਾਂ ਕੰਬੀ ਜਾਂਦੀਆਂ ਵੈਸੇ ਸੱਚੀ ਮੁੱਚੀ, ਪਤਾ ਨਹੀਂ ਠੰਡ ਕਰਕੇ ਕਿ ਡਰ ਕਰਕੇ। ਚਲੋ ਛੱਡੋ, ਕੋਈ ਗੱਲ ਨਹੀਂ। ਇਹ ਕਬੂਤਰ ਦਾ ਬੈਠਾ ਤਾਂ। ਚਲੋ ਬਾਬਿਓ ਚੱਲਦੇ ਆਂ ਥੱਲੇ ਬਈ। ਇਹ ਆਪਣਾ ਜਾਨਵਰ ਹੀ ਹੈ ਨੀਗਾ, ਦੇਖ ਲਓ ਤੁਸੀਂ ਵੀ, ਇਹ ਹੋਰ ਜਾਨਵਰ ਹੈ। ਇਹ ਸ਼ਾਹ ਅੱਖ ਹੈ ਤੇ ਚਿੱਟੀ ਨੋਕ ਹੈ ਇਹਦੀ ਕੜਾ ਦੇਖੋ, ਫੋਕਸ ਨਹੀਂ ਹੋ ਰਿਹਾ, ਚਲੋ ਛੱਡੋ, ਜਾਣ ਦਿਓ। ਇੱਕ ਬੜਾ ਡਰ ਲੱਗੀ ਜਾਂਦਾ ਉੱਤੇ ਖੜੇ ਨੂੰ ਨਾ, ਸਹੀ ਦੱਸਾਂ ਤਾਂ ਲੱਤਾਂ ਕੰਬੀ ਜਾਂਦੀਆਂ, ਹੱਥ ਕੰਬੀ ਜਾਂਦਾ ਭੈਣ ਚੋ। ਚੱਲਦੇ ਆਂ ਬਸ ਥੱਲੇ, ਬੜਾ ਹੈਵੀ ਸੀ ਨਾ ਭੈਣ ਚੋ, ਥੱਲੇ ਮਾੜੇ ਮਾੜੇ ਲੱਗਦੇ ਆ ਘਰ ਘੁਰ ਜੇ ਤਾਂ ਭੈਣ ਚੋ। ਉਹ ਦੇਖੋ, ਚਲੋ ਬਸ ਚੱਲਦੇ ਆਂ ਥੱਲੇ, ਛੱਡੋ ਖਹਿੜਾ। ਓ ਹੋ ਹੋ, ਬੜੇ ਡਰ ਦੇ ਮਾਹੌਲ 'ਚ ਹੀ ਖੜਾ ਵਾਂ ਤਾਂ ਮੈਨੂੰ ਨਹੀਂ ਪਤਾ ਕਿਵੇਂ ਖੜਾ ਵਾਂ। ਬਾਏ ਬਾਏ, ਮਿਲਦੇ ਆ ਫਿਰ, ਕੋਈ ਗੱਲ ਨਹੀਂ, ਜ਼ਰੂਰ ਚੱਲੇ ਆ ਬਈ ਘਰ ਨੂੰ।
ਠੀਕ ਹੈ ਜੀ, ਕੋਈ ਨਹੀਂ ਆਵਾਂਗੇ।
ਆਮ ਨਹੀਂ ਵੱਜਦਾ ਤਾਂ।
ਚੱਲੇ ਆ ਜੀ ਘਰੇ ਵਾਪਸ, ਲੈ ਕੇ ਆਪਣੀ ਟਾਰਚ ਐਂਡ ਆਪਾਂ ਸਹੀ ਸਲਾਮਤ ਉਤਰਿਆ ਤਾਂ ਤੋਂ ਆ ਮੁੜਨਾ ਹੀ ਔਖਾ ਹੋ ਗਿਆ। ਨੌ ਵਜ ਸਾਢੇ ਨੌ ਹੋ ਗਏ, ਨੌ ਨਹੀਂ ਸਾਢੇ ਨੌ ਮੇਰੇ ਵੀਰੋ, ਸਾਢੇ ਨੌ ਦਾ ਕੋਈ ਟਾਈਮ ਹੁੰਦਾ ਇਕੱਲੇ ਕਹਿਰੇ ਬੰਦੇ ਦਾ, ਠੀਕ ਹੈ? ਪਰ ਆਪਣਾ ਦਿਮਾਗ ਹਿੱਲਿਆ, ਤੈਨੂੰ ਪਤਾ ਹੈ, ਕਮਲੇ ਆਪਾਂ, ਕਮਲੇ ਬੰਦੇ ਦਾ ਕੀ ਹੁੰਦਾ ਬਈ ਯਾਰ। ਚਲੋ ਆ ਚੱਲਦੇ ਆਪਾਂ ਡਰ ਛੇਤੀ ਛੇਤੀ। ਆ ਗਏ ਜੀ ਘਰੇ, ਖੋਲੀ ਆਪਣਾ ਡੋਰ, ਇੱਕ ਮਿੰਟ ਹੋਈ ਅੰਦਰ ਐਂਟਰ। ਹੌਟ ਵਾਟਰ ਲੈ ਚੱਲੇ ਬਾਬੇ ਅੰਦਰੋਂ ਕਬੂਤਰਾਂ ਵਾਸਤੇ ਤੇ ਰੱਖੀ ਜੀ ਇੱਧਰ ਕਬੂਤਰਾਂ ਨੂੰ ਦਾਣੇ ਆਪਣੇ ਜੋੜਨ ਵਾਲਿਆਂ ਨੂੰ। ਖੜ ਜੋ, ਕੋਲੇ ਹੀ ਆਉਣਗੇ ਤੁਹਾਡੇ, ਅੰਦਰ ਰਹੋ। ਓਏ ਬਾਹਰ ਆ ਗਈ ਸੀਗੀ। ਆਇਓ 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 ਪੁੱਤ। ਲਓ ਜੀ, ਇੱਧਰ ਦੂਜੇ ਖੁੱਡੇ 'ਚ ਵੀ ਰੱਖੀ ਆਪਾਂ ਦਾਣੇ, ਖੁਰਾਕ ਲਾਉਣ ਵਾਲੀ ਪਈ ਸੀ ਨਾ। ਚਲੋ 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 ਬੇਟਾ, ਅੰਦਰ ਆਊਗਾ ਸਾਰਾ ਕੁਛ, ਇੱਥੇ ਆਊਗਾ, ਇੱਥੇ ਇੱਥੇ ਪੁੱਤ ਜੀ। ਓਕੇ ਰਿਪੋਰਟ ਬਾਬਿਓ, ਜਾਲ ਵਾਲਿਆਂ ਨੂੰ ਵੀ ਰੱਖ ਦਈਏ ਭਾਈ। ਆਇਓ ਬੇਟਾ, ਆਇਓ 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 ਪੁੱਤਰ। ਉਹ ਸੱਚ ਪਾਣੀ ਵੀ ਪਾਉਣ ਵਾਲਾ ਪਿਆ ਇਹਨਾਂ ਨੂੰ, ਖੜ ਜਾ, ਜੜੀ ਕਿੱਧਰ ਜਾਣਾ। ਤੇ ਇਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ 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 ਪੁੱਤ। ਪਾਣੀ ਵੀ ਪਾ ਹੀ ਦੇਗੇ ਨਾਲ ਦੀ ਨਾਲ ਇਹਨਾਂ ਨੂੰ ਹਨਾ, ਪਾ ਦਈਏ ਭਾਈ ਇਧਰ ਵਾਟਰ। ਵੈਸੇ ਤਾਂ ਪਿਆ ਹੀ ਹੈ, ਥੋੜਾ ਹੀ ਘਟਦਾ ਪਾਣੀ, ਘਰੋਂ ਤੱਤਾ ਬਾਹਲਾ ਹੀ ਲਿਆਂਦਾ ਮੈਂ ਵੈਸੇ। ਇਹ ਤਾਂ ਇੰਨੇ ਨਾਲ ਹੀ ਭਰ ਗਿਆ, ਵਧੀਆ ਕੋਸਾ ਜਿਹਾ ਹੋ ਗਿਆ ਨਾਲੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਧਰ ਬਈ ਆਪਾਂ ਉਹ ਰੱਖਤਾ ਵਾਟਰ ਇਹਨਾਂ ਨੂੰ ਤੇ ਵਾਟਰ ਤੋਂ ਢੱਕ ਵੀ ਦਿੱਤਾ ਇਹਦੇ ਨਾਲ ਹਨਾ, ਨਹੀਂ ਤਾਂ ਵਿੱਚ ਜ਼ਿਆਦਾ ਬਿੱਠਾਂ ਵੱਜਦੀਆਂ ਯਾਰ, ਫਿਰ ਰੋਜ਼ ਰੋਜ਼ ਸਾਫ਼ ਕਰਨਾ ਔਖਾ ਹਨਾ, ਕਿਉਂਕਿ ਉੱਤੇ ਹੀ ਹੈ ਨਾ ਫੱਟੀਆਂ ਬੈਠਣਾ ਕਬੂਤਰਾਂ ਦੇ, ਤਾਂ ਕਰਕੇ। ਇੱਧਰਲੇ ਪਾਸੇ ਵੀ ਰੱਖਤਾ ਤੇ ਇੱਧਰਲੇ ਪਾਸੇ ਵੀ ਰੱਖਤਾ ਬਰੋ ਵਾਟਰ ਇਹਨਾਂ ਨੂੰ ਉੱਤੋਂ ਕਵਰ ਕਰਕੇ। ਤੇ ਓਕੇ ਵੀ ਰਿਪੋਰਟ। ਬਸ ਵਲੌਗ ਦੀ ਐਂਡਿੰਗ ਕਰ ਹੀ ਦਈਏ ਬਾਬੇ ਹੁਣ। ਮੈਂ ਤਾਂ ਕਹਿਣਾ ਕਿ ਸੱਚ ਉਹ ਬੱਚੇ ਦਿਖਾਉਣ ਵਾਲੇ ਸੀ ਨਾ, ਮੈਨੂੰ ਲੱਗਦਾ ਭਰਾ ਕਮੈਂਟ ਕਰੀ ਜਾਂਦਾ ਸੀ, ਕਹਿੰਦਾ ਬੱਚੇ ਦਿਖਾਏ ਜਾਣ ਜਿਨ੍ਹਾਂ ਦੇ ਉਹ ਬਾਜ ਮਾਰ ਗਏ ਸੱਟਾਂ, ਜਿਨ੍ਹਾਂ ਦੇ ਉਹ ਟਾਂਕੇ ਲਾਏ ਸੀਗੇ ਆਪਾਂ ਉਹ ਵਾਲੇ ਬੱਚੇ। ਫਿਰ ਉਹ ਕੈਮਰਾ ਰੱਖ ਲਿਆ ਆਪਾਂ ਇੱਥੇ ਕਰਕੇ, ਠੀਕ ਹੈ। ਇੱਕ ਤਾਂ ਆ ਬੈਠਾ ਗੁਲਾਬੀ ਕਾਂਤਰਾਂ ਵਾਲਾ ਬਈ, ਲਓ, ਕਰ ਲਓ ਚੈੱਕ, ਲੱਗਦਾ ਪਤਾ ਕਿੱਥੇ ਜ਼ਖਮ ਸੀਗਾ। ਉੱਤੇ ਤਾਂ ਫੰਗ ਆ ਗਏ, ਅੰਦਰੋਂ ਵੀ ਥੋੜਾ ਥੋੜਾ ਹੀ ਰਹਿ ਗਿਆ ਬਸ ਮਾਮੂਲੀ ਜਿਹੀ, ਤੇ ਭਰ ਜਾਣਾ ਹੈਗਾ ਇਹਨੇ ਵੀ ਲਗਭਗ, ਤੇ ਰਿਕਵਰੀ ਹੋਈ ਚੱਲੀ ਹੈ ਬੱਚੇ ਦੀ ਵੀ, ਠੀਕ ਹੈ। ਓਕੇ ਦੀ ਰਿਪੋਰਟ ਬਾਬਿਓ। ਇੱਕ ਤਾਂ ਇਹ ਸੀ ਗੁਲਾਬੀ ਕਾਂਤਰਾਂ ਵਾਲਾ, ਇਹ ਵੀ ਦਿਖਾਤਾ ਤੁਹਾਨੂੰ, ਇਹਨੂੰ ਛੱਡ ਦੇ। ਤੇ ਇੱਕ ਸੀਗਾ ਭੈਣ ਦੀ ਠੰਡ ਜੀ ਬੜੀ ਪੈਂਦੀ ਆ, ਉਹ ਲੱਗਦਾ ਨਾ ਸੰਨੀ ਤੇ ਹੁਣ ਖੜ ਜਾ ਇੱਕ ਮਿੰਟ। ਇੱਕ ਇਹ ਸੀਗਾ, ਇਹਨੂੰ ਹਜੇ ਟਾਈਮ ਲੱਗੂਗਾ ਕਿ ਹੋ ਹੀ ਚੱਲਿਆ, ਲਗਭਗ ਹੋ ਹੀ ਗਿਆ ਨਾ। ਮੈਂ ਨਹੀਂ ਆ ਰਹੀ, ਪਤਾ ਨਹੀਂ ਸਾਲੇ ਦੀ ਕੀ ਬਿੰਦੀ ਜੀ ਬਣ ਗਈ ਇੱਥੇ। ਲਓ, ਹੋ ਹੀ ਚੱਲੇ ਰਿਕਵਰ ਬਾਬੇ ਲਗਭਗ ਯਾਰ ਮੇਰੇ ਹਿਸਾਬ ਨਾਲ ਤਾਂ। ਆ ਯਾਰ ਪੰਗਾ ਜਿਹਾ ਗਲਤ ਰਹਿ ਗਿਆ ਹੁਣ ਤਾਂ ਲੱਗਦਾ ਯਾਰ। ਚਲੋ ਛੱਡੋ, ਕੋਈ ਨਾ, ਗਮੋੜੀ ਜਿਹੀ ਬਣ ਗਈ ਹਨਾ, ਕੋਈ ਗੱਲ ਨਹੀਂ, ਬਸ ਕੱਢ ਲਾਂਗੇ ਥੋੜੇ ਦਿਨਾਂ ਤੱਕ, ਜਦੋਂ ਉੱਤੋਂ ਫੰਗ ਫੁੰਗ ਆ ਕੇ ਨਾ ਚੰਗੀ ਤਰ੍ਹਾਂ ਆਹ ਉੱਤੋਂ ਸਾਰਾ ਭਰ ਗਿਆ, ਤੇ ਉਦੋਂ ਬਾਅਦ ਕੱਢ ਲਾਂਗੇ ਦੋ ਬੱਚਿਆਂ ਨੂੰ। ਤੇ ਆਹ ਦੋ ਬੱਚੇ, ਇੱਕ ਤਾਂ ਆਹ ਜਿਹੜਾ ਤੁਹਾਡੇ ਸਾਹਮਣੇ ਹੁਣ ਬੈਠਾ ਆਹ ਵਾਲਾ, ਇੱਕ ਮਿੰਟ, ਹਾਂ ਆਹ, ਤੇ ਇੱਕ ਗੁਲਾਬੀ ਕਾਂਤਰਾਂ ਵਾਲਾ ਉਹ ਬੈਠਾ ਆ ਸ਼ੇਰੋਂ ਡਿਗੋੜੇ। ਤੇ ਕਰ ਦਈਏ ਬ్రో ਵਲੌਗ ਦੀ ਐਂਡਿੰਗ, ਠੀਕ ਹੈ ਜੀ। ਬਸ ਓਕੇ ਯਾਰ, ਜਿੰਨੀ ਕਲਪਨਾ ਕਰ ਲਈ ਦੋ ਦਿਨਾਂ 'ਚ ਕਰ ਲਈ, ਬਾਕੀ ਬਸ ਨਹੀਂ ਮਿਲਿਆ ਤਾਂ ਚਲੋ ਨਾ ਸਹੀ, ਪਰ ਆਪਣੇ ਜਿੰਨਾ ਹੱਥ ਵੱਸ ਸੀ ਨਾ ਆਪਾਂ ਓਨਾ ਕੀਤਾ। ਆਪਾਂ ਤਾਂ ਤੁਹਾਨੂੰ ਪਤਾ, ਆਪਾਂ ਤਾਂ ਹੁਣ ਵੀ ਕਿਸੇ ਦਾ ਫੋਨ ਆਇਆ ਨਾ ਵੀ ਇੱਥੇ ਕਬੂਤਰ ਕੋਈ ਬੈਠਾ, ਭਾਵੇਂ ਦੀ ਡਾਊਟ 'ਚ ਹੀ ਹੋਵੇ, ਆਪਾਂ ਫਿਰ ਵੀ ਜੋਖਿਮ ਚੱਕਣ ਨੂੰ ਤਿਆਰ ਹੈ। ਬੱਚਾ ਆਪਦੇ ਕਬੂਤਰਾਂ ਵਾਸਤੇ, ਕਿਸੇ ਦਾ ਕੋਈ ਮੁੱਲ ਨਹੀਂ ਹਨਾ, ਕਿਸੇ ਦਾ ਦਾ ਕੋਈ ਭਾਅ ਨਹੀਂ ਆਪਾਂ ਨੂੰ, ਬਸ ਹੋਣ ਆਪਦੇ ਪਰ। ਤੇ ਬਸ ਓਕੇ ਯਾਰ ਬ్రో, ਸ਼ਾਇਦ ਹੁਣ ਤਿੰਨ ਦਿਨ ਹੋ ਗਏ ਬੱਚੇ ਛੋਟੇ ਬਾਹਰ ਵੀ ਨਹੀਂ ਕੱਢ ਕੇ ਵਿਚਾਰੇ ਜਿਹੜੇ ਲਵਾਉਣ ਵਾਲੇ ਆ। ਕੱਲ੍ਹ ਨੂੰ ਵੀ ਸ਼ਾਇਦ ਕਣਕ ਵੱਢਣੀ ਡੀਪੂ ਵਾਲੀ ਹਨਾ, ਤੇ ਕੱਲ੍ਹ ਨੂੰ ਵੀ ਸ਼ਾਇਦ ਨਾ ਕੱਢੇ ਜਾਣ, ਤੇ ਫਿਰ ਰੰਗ ਰੁੰਗ ਲਾਵਾਂਗੇ ਇਹਨਾਂ ਦੇ, ਕਰਾਂਗੇ ਸੈਟਿੰਗ। ਬਾਕੀ ਜੇ ਕੱਲ੍ਹ ਨੂੰ ਟਾਈਮ ਰਿਹਾ ਤਾਂ ਫਿਰ ਰੰਗ ਲਾ ਲਾਂਗੇ ਇਹਨਾਂ ਦੇ, ਆਪਾਂ ਦੇਖਾਂਗੇ। ਬਾਕੀ ਰਾਤ ਦੀ ਰਹਿ ਕਰੀ ਮਾੜੀ ਹੁੰਦੀ ਤੁਹਾਨੂੰ ਪਤਾ। ਓਕੇ ਜੀ, ਬਸ bye bye, good night, love you ਸਾਰੇ ਵੀਰਾਂ ਨੂੰ, ਸੌਂ ਜਾਓ, ਕੱਲ੍ਹ ਨੂੰ ਮਿਲਦੇ ਹਾਂ।